ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕੁਛ ਨਹੀਂ ਲੈਣਾ ਇਹਨਾਂ ਨੇ, ਐਵੇਂ ਟਾਈਮ ਖਰਾਬ ਕਰਨ ਆ ਜਾਂਦੇ ਆ।
ਕੀ ਹੋਇਆ, ਕਲਪੀ ਕਿਉਂ ਜਾਨੀ ਆ?
ਵੀਰੇ ਦਸ ਮਿੰਟ ਹੋ ਗਏ, ਪੂਰਾ ਹੱਥ ਭਰ ਲਿਆ ਸ਼ੇਡ ਨਾਲ, ਹਜੇ ਇਹਨਾਂ ਨੂੰ ਪਸੰਦ ਨਹੀਂ ਆਇਆ। ਸਵੇਰੇ ਸਵੇਰੇ ਕਲਪਾ ਕੇ ਰਖਾਤਾ ਮੈਨੂੰ।
ਤੇ ਫਿਰ ਕੀ ਹੋਇਆ, ਜ਼ਿਆਦਾ ਨਾ ਸੋਚਿਆ ਕਰ, ਚੱਲ ਕਰ ਲੈ ਕੰਮ।
ਵੀਰੇ ਪਹਿਲਾ ਕਸਟਮਰ ਸੀਗਾ, ਉਹਨੇ ਹੀ ਇੰਨਾ ਕਲਪਾਤਾ, ਹੁਣ ਸਾਰਾ ਦਿਨ ਮੇਰਾ ਇਦਾਂ ਦਾ ਜਾਣਾ ਵਾ।
ਉਹ ਐਦਾਂ ਨਹੀਂ ਹੁੰਦਾ ਕੁਛ, ਤੂੰ ਜ਼ਿਆਦਾ ਨਾ ਸੋਚਿਆ ਕਰ।
ਵੀਰੇ ਤੁਸੀਂ ਨਹੀਂ ਸਮਝ ਸਕਦੇ, ਰਹਿਣ ਦਿਓ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੇ, ਕਿੱਦਾਂ?
ਵਧੀਆ।
ਸਿਮਰਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹੋਇਆ, ਠੀਕ ਹੈ?
ਹਾਂਜੀ ਵੀਰੇ ਠੀਕ ਆ।
ਇਹਨੂੰ ਕੀ ਹੋਇਆ?
ਭਾਜੀ ਸਵੇਰੇ ਗਾਹਕ ਆਇਆ ਸੀਗਾ,
ਕੋਈ ਹੋਰ ਦਿਖਾ ਦਿਓ ਮੈਨੂੰ, ਕਲਰ ਨਹੀਂ ਪਸੰਦ ਆਇਆ।
ਦੀਦੀ ਤੁਹਾਨੂੰ ਆ ਵੀ ਨਹੀਂ ਕਲਰ ਪਸੰਦ ਆਇਆ? ਇੰਨੇ ਤੁਹਾਨੂੰ ਮੈਂ ਸ਼ੇਡ ਦਿਖਾਤੇ ਆ,
ਨਹੀਂ ਪਸੰਦ ਆਇਆ ਜਦ ਤਾਂ ਹੀ ਕਹਿੰਦੀ ਪਈ ਆ ਮੈਂ ਤੁਹਾਨੂੰ।
ਇੰਨੇ ਤਾਂ ਤੁਸੀਂ ਹੱਥ 'ਚ ਸ਼ੇਡ ਲਾ ਲਏ ਆ, ਤਾਂ ਵੀ ਨਹੀਂ ਤੁਹਾਨੂੰ ਪਸੰਦ ਆਉਂਦਾ ਪਿਆ।
ਜੇ ਪਸੰਦ ਆਊਗਾ ਤਾਂ ਹੀ ਲਊਂਗੀ, ਇੱਦਾਂ ਕਿੱਦਾਂ ਲੈ ਲਵਾਂ ਮੈਂ?
ਦੀਦੀ ਲੈਣਾ ਲੂਣਾ ਤੁਸੀਂ ਹੈ ਨੀ ਗਾ।
ਨਹੀਂ ਲੈਣਾ ਮੈਂ, ਪਸੰਦ ਆਊਗਾ ਨਾ ਚੀਜ਼ ਤਾਂ ਹੀ ਲਊਂਗੀ ਮੈਂ।
ਦੋ ਘੰਟੇ ਹੋ ਗਏ ਬਸ ਉਦੋਂ ਦੀ ਕਲਪੀ ਪਈ ਆ।
ਸਿਮਰਨ ਬੇਟੇ ਉਰੇ ਆ। ਕੀ ਹੋਇਆ?
ਕੁਛ ਨਹੀਂ ਵੀਰੇ, ਕੁਛ ਨਹੀਂ ਹੋਇਆ ਹੈਗਾ।
ਚਲੋ ਉਹ ਤਾਂ ਮੈਨੂੰ ਪਤਾ ਲੱਗ ਗਿਆ ਕੀ ਹੋਇਆ, ਤੂੰ ਇਹ ਦੱਸ ਕਲਪੀ ਕਿਉਂ ਪਈ ਆ ਫਿਰ?
ਵੀਰੇ ਸਵੇਰੇ ਸਵੇਰੇ ਪਹਿਲਾ ਕਸਟਮਰ ਸੀ ਹਜੇ ਉਹ, ਦਸ ਮਿੰਟ ਹੋ ਗਏ ਵੀਰੇ ਲਿਪਸਟਿਕ ਦੇਖਦਿਆਂ ਨੂੰ, ਸਾਰੇ ਸ਼ੇਡ ਲਗਾ ਲਗਾ ਕੇ ਦੇਖ ਲਏ, ਪਸੰਦ ਕੋਈ ਨਹੀਂ ਆਉਂਦਾ ਪਿਆ ਸੀ ਉਹਨੂੰ, ਕਲਪਾ ਤਾ ਮੈਨੂੰ ਸਵੇਰੇ ਸਵੇਰੇ।
ਅੱਛਾ, ਉਹਨਾਂ ਨੇ ਕਲਪਾ ਤਾ ਤੇ ਉਹ ਕਲਪਾ ਕੇ ਚਲੇ ਗਏ ਤੇ ਤੂੰ ਉਦੋਂ ਦੀ ਕਲਪੀ ਹੋ ਜਾਂਦੀ ਆ।
ਵੀਰੇ ਤੁਹਾਨੂੰ ਤਾਂ ਪਤਾ ਹੀ ਆ ਨਾ, ਜੇ ਮੈਨੂੰ ਸਵੇਰੇ ਕੋਈ ਏਦਾਂ ਕੁਛ ਕਹਿ ਦੇਵੇ ਮੇਰਾ ਤਾਂ ਸਾਰਾ ਦਿਨ ਉੱਦਾਂ ਦਾ ਜਾਂਦਾ ਫਿਰ।
ਕਿੰਨੇ ਮਿੰਟ ਲਾਏ ਸੀ ਉਹਨਾਂ ਨੇ
ਵੀਰੇ ਪੂਰੇ ਦਸ ਮਿੰਟ,
ਤੇ ਕਿੰਨਾ ਟਾਈਮ ਹੋ ਗਿਆ ਮਤਲਬ ਉਹਨਾਂ ਨੂੰ ਗਿਆ ਨੂੰ?
ਦੋ ਤਿੰਨ ਘੰਟੇ ਹੋ ਗਏ ਹੋਣੇ ਆ।
ਤੇ ਹੁਣ ਸਾਰਾ ਦਿਨ ਇੱਦਾਂ ਹੀ ਰਹੇਂਗੀ?
ਵੀਰੇ ਹੋਰ ਕੀ।
ਚੱਲ ਮੈਂ ਤੈਨੂੰ ਐਗਜ਼ਾਮਪਲ ਦੇ ਕੇ ਸਮਝਾਨਾ, ਜੇ ਤੂੰ ਸਮਝ ਜਾਵੇਂ ਤਾਂ। ਹੂੰ ਕੋਲੇ ਪੈਸੇ ਆ, ਗਿਣ ਤਾਂ ਕਿੰਨੇ ਪੈਸੇ ਆ?
ਵੀਰੇ ਚੌਦਾਂ ਸੌ,
ਚੌਦਾਂ ਸੌ ਤੇ ਆਹ
ਚੌਦਾਂ ਸੌ ਵੀਹ, ਚੌਦਾਂ ਸੌ ਚਾਲੀ,
ਤੇ ਚੌਦਾਂ ਸੌ ਚੌਦਾਂ ਸੌ ਚਾਲੀ ਰੁਪਈਏ। ਇੱਧਰ ਆ ਜਰਾ ਬਾਬੇ, ਤੂੰ ਇੱਧਰ ਆ। ਚੌਦਾਂ ਸੌ ਕਿੰਨੇ ਸੀਗੇ?
ਚਾਲੀ।
ਚਾਲੀ। ਇਹ ਆਪਾਂ ਹੁਣ ਰੱਖ ਤੇ ਨੋਟ, ਠੀਕ ਹੈ? ਚੌਦਾਂ ਸੌ ਚਾਲੀ ਹੈ ਨਾ ਬਾਵੇ?
ਹਾਂਜੀ
ਇਹ ਚੋਂ ਨਾ ਦਸ ਰੁਪਏ ਕੱਢ ਕੇ ਭੱਜ ਜਾ।
ਭਾਜੀ ਕੀ ਕਹਿ ਰਹੇ ਹੋ?
ਮੈਂ ਜੋ ਕਹਿ ਰਿਹਾ ਮੰਨ ਲਾ। ਦਸ ਰੁਪਏ ਲੈ ਕੇ ਇੱਧਰ ਨੂੰ ਭੱਜ ਲਾ।
ਤੂੰ ਸੋਚ, ਇਹ ਸਾਰੇ ਪੈਸੇ ਤੇਰੇ ਸੀ ਚੌਦਾਂ ਸੌ ਚਾਲੀ, ਠੀਕ ਹੈ? ਦਸ ਰੁਪਏ ਬਾਵਾ ਲੈ ਕੇ ਚਲਾ ਗਿਆ, ਹੁਣ ਤੂੰ ਕੀ ਕਰੇਂਗੀ?
ਵੀਰੇ, ਮੈਂ ਆਪਣੇ ਦਸ ਰੁਪਏ ਲਵਾਂਗੀ ਵੀਰੇ ਕੋਲ ਜਾ ਕੇ।
ਪਿੱਛੇ ਭੱਜੇਂਗੀ ਉਹਦੇ?
ਹਾਂਜੀ।
ਅੱਛਾ, ਜੇ ਤੂੰ ਦਸ ਰੁਪਏ ਲੈਣ ਪਿੱਛੇ ਭੱਜ ਗਈ ਤੇ ਚੌਦਾਂ ਸੌ ਤੀਹ ਰੁਪਏ ਪਿੱਛੇ ਚੋਰੀ ਹੋ ਗਏ, ਫਿਰ ਕੀ ਕਰੇਂਗੀ? ਚੌਦਾਂ ਸੌ ਤੀਹ ਜ਼ਿਆਦਾ ਕਿ ਦਸ ਰੁਪਏ ਜ਼ਿਆਦਾ?
ਚੌਦਾਂ ਸੌ ਤੀਹ।
ਅੱਛਾ, ਚੌਦਾਂ ਸੌ ਤੀਹ ਜੇ ਸਾਂਭ ਲੇਂਗੀ, ਜੇ ਦਸ ਦਾ ਨੁਕਸਾਨ ਹੋ ਵੀ ਗਿਆ, ਉਹ ਤਾਂ ਫਿਰ ਸਹਿਣ ਵਾਲਾ ਹੋ ਜਾਊਗਾ ਨਾ। ਸਹਿ ਸਕਦੇ ਆ ਨਾ ਇੰਨਾ ਕੁ ਨੁਕਸਾਨ ਆਪਾਂ।
ਹਾਂਜੀ ਵੀਰੇ।
ਆ ਜਾ ਬਾਵੇ, ਆ ਜਾ। ਇਹੀ ਗੱਲ ਆਪਣੀ ਜ਼ਿੰਦਗੀ 'ਚ ਹੁੰਦੀ ਆ। ਹੁਣ ਆਪਾਂ ਉਹ ਪਲ ਦੇ ਪਿੱਛੇ ਭੱਜਦੇ ਰਹਿੰਦੇ ਹਾਂ, ਜਿਹੜਾ ਬੰਦਾ ਆਪਾਂ ਨੂੰ ਕਲਪਾ ਕੇ ਗਿਆ, ਉਹੀ ਆਪਾਂ ਸੋਚੀ ਜਾਂਦੇ ਹੁੰਦੇ ਹਾਂ। ਦਸ ਮਿੰਟ ਕਲਪਾਇਆ ਉਹਨਾਂ ਨੇ, ਨਾਲੇ ਉਹ ਕਸਟਮਰ ਹੈ।
ਹਾਂਜੀ।
ਕਸਟਮਰ ਭਾਵੇਂ ਦੋ ਘੰਟੇ ਚੀਜ਼ ਦੇ ਸਕਦਾ, ਦੇਖੇ ਪਰਖੇ, ਪਸੰਦ ਆਈ ਤਾਂ ਹੀ ਲੈ ਕੇ ਜਾਊਗਾ ਨਾ। ਤੇਰਾ ਕਿਹੜਾ ਜ਼ੋਰ ਲੱਗ ਰਿਹਾ ਸੀ ਉੱਥੇ? ਆਪਣੇ ਹੱਥਾਂ ਤੇ ਸ਼ੇਡ ਲਾ ਕੇ ਦੇਖ ਰਹੇ ਸੀ ਨਾ।
ਹਾਂਜੀ।
ਇਸ ਕਰਕੇ ਮੈਂ ਤੈਨੂੰ ਕਹਿ ਰਿਹਾ, ਜੇ ਉਹ ਦਸ ਮਿੰਟ ਤੇਰੇ ਖਰਾਬ ਕਰ ਹੀ ਗਿਆ ਨਾ, ਜਿਹੜੇ ਬਾਕੀ ਦਿਨ ਬਚਿਆ ਉਹਨੂੰ ਤਾਂ ਕੰਟਰੋਲ 'ਚ ਰੱਖ। ਉਹ ਕਿਉਂ ਕਲਪਾ ਰਹੀ ਆ ਆਪਣੇ ਆਪ ਨੂੰ? ਉਹਨਾਂ ਨੂੰ ਤਾਂ ਯਾਦ ਵੀ ਨਹੀਂ ਹੋਣਾ ਸਵੇਰੇ ਕੀ ਕਰਕੇ ਗਈਆਂ ਨੇ, ਤੇ ਤੂੰ ਇੱਥੇ ਆਪਣਾ ਖੂਨ ਸਾੜੀ ਜਾਨੀ ਆ। ਉਹਦੇ ਕਰਕੇ ਚਾਰ ਕਸਟਮਰ ਹੋਰ ਖਰਾਬ ਹੋਣਗੇ ਆਪਣੇ।
ਹਾਂਜੀ ਵੀਰੇ।
ਸਮਝੀ ਮੇਰੀ ਗੱਲ?
ਹਾਂਜੀ।
ਵਧੀਆ ਐਗਜ਼ਾਮਪਲ ਦਿੱਤੀ ਨਾ ਮੈਂ?
ਹਾਂਜੀ ਵੀਰੇ, ਪਰ ਤੁਸੀਂ ਚੌਦਾਂ ਸੌ ਚਾਲੀ ਕਿਉਂ ਚੁਣਿਆ?
ਇਹਦਾ ਵੀ ਇੱਕ ਲੌਜੀਕ ਹੈ। ਇੱਕ ਘੰਟੇ 'ਚ ਕਿੰਨੇ ਮਿੰਟ ਹੁੰਦੇ ਆ?
ਸੱਠ।
ਇੱਕ ਦਿਨ 'ਚ ਕਿੰਨੇ ਘੰਟੇ ਹੁੰਦੇ ਆ?
ਚੌਵੀ।
ਚੌਵੀ ਨੂੰ ਸੱਠ ਨਾਲ ਗੁਣਾ ਕਰੀਏ ਤਾਂ ਕਿੰਨਾ ਬਣਦਾ?
ਚੌਦਾਂ ਸੌ ਚਾਲੀ।
ਚੌਦਾਂ ਸੌ।
ਚਾਲੀ।
ਚਾਲੀ।
ਹਾਂ, ਤਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ। ਆਪਾਂ ਨੂੰ ਚੌਦਾਂ ਸੌ ਚਾਲੀ ਮਿੰਟ ਮਿਲਦੇ ਆ ਰੋਜ਼ ਆਪਣੀ ਜ਼ਿੰਦਗੀ ਜਿਉਣ ਲਈ, ਜਿਹਦੇ ਵਿੱਚ ਆਪਾਂ ਖਾਣਾ ਪੀਣਾ ਸੋਣਾ ਸਭ ਕੁਝ ਕਰਨਾ ਹੁੰਦਾ, ਠੀਕ ਹੈ? ਉਹ ਪਲ ਆਪਣੇ ਹੁੰਦੇ ਆ ਜੀਣ ਲਈ। ਜੇ ਤੁਹਾਡੇ ਕੋਈ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਖਰਾਬ ਕਰ ਵੀ ਗਿਆ, ਬਾਕੀ ਜ਼ਿੰਦਗੀ ਤਾਂ ਆਪਣੀ ਜੀਓ, ਇਗਨੋਰ ਕਰੋ। ਨਾਲੇ ਉਹ ਤੈਨੂੰ ਕੁਛ ਨੁਕਸਾਨ ਥੋੜ੍ਹੀ ਕਰਕੇ ਗਏ ਤੇਰਾ। ਦੁਕਾਨ 'ਤੇ ਸਮਾਨ ਤਾਂ ਮੇਰਾ ਪਿਆ ਨਾ, ਉਹ ਦੇਖਦੇ ਪਏ ਨੇ, ਦੇਖ ਕੇ ਚੀਜ਼ ਲੈ ਕੇ ਜਾਣਗੇ। ਹੁਣ ਤੂੰ ਸੂਟ ਲੈਣ ਜਾਂਦੀ ਆ, ਹਮੇਸ਼ਾ ਲੈ ਕੇ ਜਾਂਦੀ ਆ, ਕਈ ਵਾਰੀ ਦੇਖ ਕੇ ਵੀ ਵਾਪਸ ਮੁੜਦੀ ਆ ਨਾ, ਤੇ ਉਹ ਵੀ ਕਲਪੀ ਜਾਣ ਫਿਰ ਤੈਨੂੰ ਮਾੜਾ ਚੰਗਾ ਬੋਲਣ।
ਹਾਂਜੀ ਵੀਰੇ।
ਕਸਟਮਰ ਤਾਂ ਕਸਟਮਰ ਹੈ, ਕਸਟਮਰ ਨੇ ਆਪਣੇ ਹਿਸਾਬ ਨਾਲ ਆਉਣਾ, ਚੀਜ਼ ਦੇਖਣੀ ਹੈ, ਜੇ ਪਸੰਦ ਆਊਗੀ ਤਾਂ ਲੈ ਕੇ ਜਾਣੀ ਹੈ। ਆਪਣਾ ਫਰਜ਼ ਹੈ ਉਹਨਾਂ ਨੂੰ ਦਿਖਾਉਣਾ, ਜੇ ਚੀਜ਼ ਲੈਂਦੇ ਆ ਤਾਂ ਪੈਸੇ ਲੈ ਕੇ ਚੀਜ਼ ਦੇ ਦੇਣੀ। ਸਮਝ ਆਈ ਗੱਲ?
ਹਾਂਜੀ ਵੀਰੇ।
ਕਹਿਣ ਤੋਂ ਭਾਵ ਇਹ ਆ, ਜੇ ਤੁਹਾਡੇ ਕੋਈ ਦਸ ਮਿੰਟ ਖਰਾਬ ਕਰ ਵੀ ਜਾਂਦਾ ਤੇ ਉਹਦੇ ਕਰਕੇ ਬਾਕੀ ਆਪਣਾ ਦਿਨ ਨਾ ਖਰਾਬ ਕਰੋ, ਉਹਨੂੰ ਇਗਨੋਰ ਕਰੋ ਤੇ ਅਗਲੀ ਜ਼ਿੰਦਗੀ ਸ਼ੁਰੂ ਕਰੋ। ਆਪਾਂ ਖੁਸ਼ ਰਹੀਏ। ਆਪਣਾ ਖੂਨ ਸਾੜਾਂਗੇ, ਆਪਣਾ ਸਰੀਰ ਖਰਾਬ ਹੁੰਦਾ, ਸਮਝ ਗਈ ਮੇਰੀ ਗੱਲ? ਹੁਣ ਤਾਂ ਨਹੀਂ ਕਲਪੇਂਗੀ ਸਾਰਾ ਦਿਨ?
ਹਾਂਜੀ ਵੀਰੇ। ਨਹੀਂ ਵੀਰੇ।
ਚੱਲ ਹੱਸ ਕੇ ਦਿਖਾ।
ਹਾਂਜੀ ਵੀਰੇ।
ਹੱਸੀ ਜਾਇਆ ਕਰ, ਐਵੇਂ ਨਾ ਕਲਪਿਆ ਕਰ। ਕਸਟਮਰ ਆਉਂਦੇ ਆ, ਹਰ ਤਰ੍ਹਾਂ ਦਾ ਕਸਟਮਰ ਆਉਣਾ ਆਪਣੇ ਕੋਲੇ। ਉਹ ਇਹ ਗੱਲ ਤਾਂ ਤੂੰ ਵੀ ਸਮਝਾ ਸਕਦਾ ਸੀ।
ਭਾਅ ਜੀ, ਮੇਰੀ ਗੱਲ ਸੁਣੇ ਤਾਂ ਮੈਂ ਸਮਝਾਵਾਂ।
ਚੱਲ ਕੋਈ ਨਾ।
ਸੋਰੀ ਵੀਰੇ, ਮੈਂ ਅੱਗੇ ਤੋਂ ਨਹੀਂ ਇੱਦਾਂ ਦੀ ਗਲਤੀ ਕਰੂੰਗੀ।
ਅੱਛਾ, ਅਗਲੀ ਵਾਰ ਫਿਰ ਚੌਦਾਂ ਸੌ ਤੀਹ ਰੁਪਏ ਸਾਂਭੇਂਗੀ ਨਾ?
ਹਾਂਜੀ ਵੀਰੇ।
ਪਹਿਲੀ ਗੱਲ ਤਾਂ ਦਸ ਮਿੰਟ ਖਰਾਬ ਹੀ ਨਾ ਹੋਣ ਦਿਆ ਕਰ, ਦਸ ਰੁਪਈਏ ਵੀ ਫੜ ਲਿਆ ਕਰ ਨਾਲ ਹੀ। ਕਸਟਮਰ ਨੂੰ ਪਿਆਰ ਨਾਲ ਸਮਝਾਇਆ ਕਰ ਕਿ ਚੀਜ਼ ਤੁਸੀਂ ਲੈ ਕੇ ਜਾਓ, ਜਿੰਨੀ ਚੀਜ਼ ਆ ਦਿਖਾਓ।
ਠੀਕ ਹੈ।
ਨਹੀਂ ਲੈ ਕੇ ਜਾਂਦੇ ਤਾਂ ਕੋਈ ਗੱਲ ਨਹੀਂ, ਕਹੋ ਜੀ ਸਤਿ ਸ਼੍ਰੀ ਅਕਾਲ, ਅਗਲੀ ਵਾਰ ਲੈ ਜਿਓ। ਆਪਾਂ ਖਰਾਬ ਹੀ ਕਿਉਂ ਕਰਨੇ ਦਸ ਮਿੰਟ ਵੀ?
ਠੀਕ ਹੈ ਵੀਰੇ।
ਸਮਝਿਆ?
ਹਾਂਜੀ।
ਚਲੋ ਜੀ, ਕਰੋ ਕੰਮ ਫਿਰ।